ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਪੰਜਾਬ ਤੋਂ Delhi ਦਾ ਸਫ਼ਰ ਕਰਨ ਦੀ ਸੋਚ ਰਹੇ ਹੋ, ਪਰ ਤੁਹਾਡਾ ਵਹੀਕਲ 10 ਜਾਂ ਫਿਰ 15 ਸਾਲ ਪੁਰਾਣਾ ਹੋ ਚੁੱਕਿਆ ਹੈ, ਤੇ ਇਹ ਖਬਰ ਧਿਆਨ ਦੇ ਨਾਲ ਸੁਣ ਲਓ, ਕਿਉਂਕਿ ਹੁਣ ਅੱਜ ਤੋਂ ਯਾਨੀ ਕਿ 1 ਜੁਲਾਈ ਤੋਂ ਪੁਰਾਣੇ ਵਾਹਨਾਂ ਤੇ ਬ੍ਰੇਕ ਲੱਗ ਗਈ ਹੈ। ਜਾਂ Delhi ਦੇ ਅੰਦਰ ਤੁਸੀਂ ਅਜਿਹੇ ਵਾਹਨ ਜਿਹੜੇ 10-15 ਸਾਲ ਪੁਰਾਣੇ ਹੈ, ਉਹਨਾਂ ਨੂੰ ਨਹੀਂ ਲੈ ਕੇ ਜਾ ਸਕੋਗੇ। ਇਹਨਾਂ ਪੁਰਾਣੀਆਂ ਗੱਡੀਆਂ ਨੂੰ ਹੁਣ ਪੈਟਰੋਲ ਪੰਪਾਂ ਤੇ ਡੀਜ਼ਲ ਤੇ ਪੈਟਰੋਲ ਨਹੀਂ ਮਿਲੇਗਾ। 10 ਤੋਂ 15 ਸਾਲ ਪੁਰਾਣੇ ਵਾਹਨਾਂ ਨੂੰ ਪੈਟਰੋਲ ਡੀਜ਼ਲ ਦੇਣ ਤੇ ਮਨਾਹੀ ਕਰ ਦਿੱਤੀ ਗਈ ਹੈ। ਇਸ ਦੀ ਪਛਾਣ ਦੇ ਲਈ NPR ਕੈਮਰੇ ਲਗਾਏ ਜਾਣਗੇ ਤਾਂ ਕਿ ਜੋ ਇਹ ਵਾਹਨ ਪਛਾਣ ਦੇ ਵਿੱਚ ਆ ਸਕਣ ਤੇ ਇਹਨਾਂ ਦਾ ਜੁਰਮਾਨਾ ਇਹਨਾਂ ਤੇ ਕੀਤਾ ਜਾ ਸਕੇ। ਹੁਣ ਕਿਹੜਾ ਜੁਰਮਾਨਾ ਹੋਵੇਗਾ, ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਪੈਟਰੋਲ ਪੰਪਾਂ ਤੋਂ ਹੀ ਇਹ ਵਾਹਨ ਹੈ ਜਿਹੜੇ ਕਿ ਜ਼ਬਤ ਹੋ ਜਾਣਗੇ। ਜੀ ਹਾਂ, ਪੈਟਰੋਲ ਪੰਪਾਂ ਤੋਂ ਇਹਨਾਂ ਵਾਹਨਾਂ ਨੂੰ ਕੈਮਰਿਆਂ ਦੇ ਜ਼ਰੀਏ ਜ਼ਬਤ ਕਰ ਲਿਆ ਜਾਵੇਗਾ। ਜ਼ਬਤ ਕਰਨ ਤੋਂ ਬਾਅਦ ਬਣਦੀ ਕਾਰਵਾਈ ਇਹਨਾਂ ਵਾਹਨਾਂ ਤੇ ਕੀਤੀ ਜਾਏਗੀ। ਜੋ ਚਾਰ ਪਹੀਆ ਵਾਹਨ ਹੈ, ਉਸ ਤੇ 10,000 ਰੁਪਏ ਦਾ ਜੁਰਮਾਨਾ ਲੱਗੇਗਾ, ਜਦਕਿ ਦੋ ਪਹੀਆ ਵਾਹਨ ਤੇ 5000 ਦਾ ਜੁਰਮਾਨਾ ਲੱਗੇਗਾ। Delhi ਜੇਕਰ ਤੁਸੀਂ ਆਉਣ ਜਾਣ ਰੱਖਦੇ ਹੋ, ਸਫ਼ਰ ਕਰਦੇ ਹੋ, ਪੁਰਾਣੇ ਵਾਹਨ ਲੈ ਕੇ ਜਾ ਰਹੇ ਹੋ, ਤਾਂ ਹੁਣ ਇਹ ਖਬਰ ਬੇਹੱਦ ਤੁਹਾਡੇ ਲਈ ਜ਼ਰੂਰੀ ਹੈ, ਕਿਉਂਕਿ ਅਜਿਹੇ ਵਾਹਨ ਤੁਸੀਂ Delhi ਦੇ ਵਿੱਚ ਨਹੀਂ ਲੈ ਕੇ ਜਾ ਸਕਦੇ। ਵਧਦੇ ਹੋਏ ਪ੍ਰਦੂਸ਼ਣ ਨੂੰ ਧਿਆਨ ਦੇ ਵਿੱਚ ਰੱਖਦਿਆਂ ਇਹ ਫੈਸਲਾ Delhi ਸਰਕਾਰ ਦੇ ਵੱਲੋਂ ਲਿਆ ਗਿਆ ਹੈ ਤੇ 1 ਜੁਲਾਈ ਤੋਂ ਇਸ ਫੈਸਲੇ ਨੂੰ ਲਾਗੂ ਕਰ ਦਿੱਤਾ ਗਿਆ ਹੈ। ਜੀ ਹਾਂ, 10 ਸਾਲ ਤੇ 15 ਸਾਲ, ਜੇਕਰ ਪੈਟਰੋਲ ਵਾਹਨ ਦੀ ਗੱਲ ਕੀਤੀ ਜਾਵੇ ਤਾਂ ਪੈਟਰੋਲ ਵਾਹਨ 15 ਸਾਲ ਪੁਰਾਣਾ Delhi ਦੇ ਵਿੱਚ ਤੁਸੀਂ ਨਹੀਂ ਵਾੜ ਸਕਦੇ। ਡੀਜ਼ਲ ਵਾਹਨ 10 ਸਾਲ ਪੁਰਾਣਾ ਤੁਸੀਂ Delhi ਦੇ ਵਿੱਚ ਨਹੀਂ ਵਾੜ ਸਕੋਗੇ। ਕੈਮਰਿਆਂ ਦੇ ਜ਼ਰੀਏ ਇਹਨਾਂ ਤੇ ਨਿਗਰਾਨੀ ਰੱਖ ਕੇ ਇਹਨਾਂ ਨੂੰ ਜ਼ਬਤ ਕੀਤਾ ਜਾਵੇਗਾ ਤੇ ਭਾਰੀ ਜੁਰਮਾਨਾ ਠੋਕਿਆ ਜਾਵੇਗਾ, ਜਿਸ ਦੇ ਨਾਲ ਤੁਹਾਨੂੰ ਨਿਰਾਸ਼ਾ ਹੋ ਸਕਦੀ ਹੈ ਅਤੇ ਸਰਕਾਰ ਤੇ ਤੁਸੀਂ ਆਪਣੀ ਭੜਾਸ ਕੱਢ ਸਕਦੇ ਹੋ ਕਿ ਆਖਿਰਕਾਰ ਐਡਾ ਵੱਡਾ ਜੁਰਮਾਨਾ ਕਿਉਂ ਲਗਾਇਆ ਹੈ। ਪਰ ਸਭ ਤੋਂ ਪਹਿਲਾਂ ਸਰਕਾਰ ਨੇ ਤੁਹਾਨੂੰ ਨਿਰਦੇਸ਼ ਆਦੇਸ਼ ਦੇ ਦਿੱਤੇ ਨੇ ਕਿ Delhi ਆਉਣ ਵਾਲੇ ਪੁਰਾਣੇ ਵਾਹਨ Delhi ਦੇ ਵਿੱਚ ਨਾ ਲੈ ਕੇ ਆਉਣ।